ਮੇਰਾ ਸਾਲਾ ਇਹ ਵੀ ਮੇਰੇ ਸਾਲੇ ਦੀਆਂ ਸਾਲ ਚ 6-7 ਵਾਰੀ ਬਣਾ ਲੈਨੀ ਐ ਤੂੰ। ਮੈਂ ਤਾਂ ਤੇਰੇ ਬਾਡਿਆਂ ਨੇ ਹੀ ਰਗੜਤਾ, ਠੀਕ ਹੈ ਨਾ?
ਕੇਕ ਕੋਈ ਨਹੀਂ ਆਉਂਦਾ, 500 ਦਾ ਆਉਂਦਾਗਾ।
ਕਿੰਨੇ ਦੇਵਾਂ ਜੀ?
ਪਟਾਕੇ ਪਾਏਗੇ ਥੋੜੇ ਗਏ।
ਤਿੰਨ ਟੋਕੇ।
ਹਾਂ, ਬੁਲਬੁਲਾ ਵੀ ਦੇ ਦੇ।
ਮੇਰੇ ਸਾਲੇ ਦੀ ਚੜ ਗਿਆ ਮੈਨੂੰ ਚਾ ਨੀ ਤੇਰਾ ਬਾਡੇ। ਦਿਲ ਦੇ ਜਿਹੜੇ ਚੰਗੇ ਬੰਦੇ ਹੁੰਦੇ ਨੇ, ਉਹਨਾਂ ਦਾ ਕੋਈ ਇੰਨਾ ਹੁੰਦਾ ਨਹੀਂ। ਚਾਚਾ ਸਿਆ ਸੁਣ ਲੈ ਹਲਵਾਈਆ ਵੇ, ਕੋਈ ਐਸਾ ਕੇਕ ਬਣਾ ਦੇ। ਓਏ ਹੈਲੋ, ਮੋਟਰ ਬੰਦ ਹੀ ਕਰ ਦਿੰਦੇ ਆ ਮੇਰੇ ਸਾਲੇ ਦੇ, ਪਾਣੀ ਤਾਂ ਸ਼ਹਿਰ ਹੀ ਉਮਰ ਲੱਗਣੇ, ਬਾਡੇ ਰੋਜ਼ ਰੋਜ਼ ਨਹੀਂ ਆਉਣੇ। ਲਾਲ ਤੇਰੀ ਟੈਂਕੀ ਤੇ ਲਾਲ ਮੇਰੀ ਨੀਕਰ ਦੇਖ ਲਾ।
ਪੈਸੇ ਗਿਣ ਲਾ।
ਪੈਸੇ ਗਿਣਨ ਦੀ ਕੀ ਲੋੜ ਜੱਟਾ, ਤੇਰੀ ਜ਼ਬਾਨ ਹੀ ਬਸ ਮੇਰੇ ਸਾਲੇ ਦੀ ਕਰਦੀ ਹੈ ਕੰਮ।
ਤੇ ਉਹ ਤੇ ਮੂੰਹ ਤੇ ਨਾ ਬੇਇੱਜ਼ਤੀ ਕਰਦੀ।
ਬੇਇੱਜ਼ਤੀ ਕਰਨ ਨੂੰ ਕਹਾ ਨਰਿੰਦਰ ਮੋਦੀ ਆ ਇਹ।
ਸਿਆਣੇ ਕਹਿੰਦੇ ਆ, ਸ਼ਰੀਕ ਸਿਹਰੇ ਬੰਨ ਕੇ ਨਹੀਂ ਢੁਕਦਾ, ਕਸਰ ਕੋਈ ਨਹੀਂ ਛੱਡਦਾ। ਆਏ ਓਏ ਰੱਬਾ ਖੱਟਾ, ਪਹਿਲਾਂ ਹੀ ਫਾਈਨਲ, ਪਹਿਲਾਂ ਹੀ ਫਾਈਨਲ। ਪੰਜਾਬੀ ਚ ਲੈ ਕੇ ਭੱਬੇੜਾ ਪੋ ਟੈਂਕੜਾ ਟੋ ਓ ਯਾਰ ਹੁਣ ਕਿਹੜਾ ਬੰਦੇ ਬੰਦੇ ਗੇੜਾ ਮਾਰੇ, ਠੀਕ ਹੈ?
ਪੰਜਾਬੀ ਚ।
ਚੰਗਾ ਭਲਾ ਕਹੀ ਜਾਨਾ, ਮਿੱਟੀ ਪਟਾ ਕੇ ਬਾਣ ਬਰਾਬਰ ਕਰ ਲੈ, ਬਾਣ ਬਰਾਬਰ ਕਰ ਲੈ, ਘਰਾਲਾਂ ਪੈਂਦੀਆਂ, ਮੰਨਦਾ ਨਹੀਂ ਮੇਰਾ ਸਾਲਾ ਸੁੱਡਲ ਜੜਵੈੜ। ਚੱਲ ਆਪਾਂ ਨੂੰ ਕੀ ਕਹਿੰਦਾ, ਲਾਗੀਆਂ ਨੇ ਤਾਂ ਲਾਗ ਲੈਣਾ, ਭਾਵੇਂ ਮੇਰੇ ਸਾਲੇ ਦੀ ਜਾਂਦੀ ਰੰਡੀ ਹੋ ਜੇ। ਕਰਨੈਲ ਸਿਆਂ 2-3 ਘੰਟੇ ਪਏ ਹੈ। ਮੈਂ ਇਹ ਫੋਨ ਆਇਆ ਭੂਟੋ ਦਾ। ਹਾਂ।
ਹੈਲੋ।
ਹਾਂ, ਸਤਿ ਸ੍ਰੀ ਅਕਾਲ।
ਹੁਣ ਕਦੋਂ ਆਏਗਾ ਫਿਰ ਤੂੰ?
ਕੀ ਆ ਨੀ ਆ ਜੀ ਬੋਲ
ਵੇ ਅੱਜ ਮੇਰਾ ਜਨਮ ਦਿਨ ਆ।
24 ਤਰੀਕ ਨੂੰ। ਮੇਰਾ ਸਾਲਾ ਇਹ ਵੀ ਮੇਰੇ ਸਾਲੇ ਦੀਆਂ ਸਾਲ ਚ 6-7 ਵਾਰੀ ਬਣਾ ਲੈਨੀ ਐ ਤੂੰ। ਮੈਂ ਤਾਂ ਤੇਰੇ ਬਾਡਿਆਂ ਨੇ ਹੀ ਰਗੜਤਾ, ਠੀਕ ਹੈ ਨਾ? ਉਹ ਨਹੀਂ ਹੁਣ ਮੇਰਾ ਸਾਲਾ ਆਉਣਾ ਪਊ, ਠੀਕ ਹੈ ਨਾ? ਪਾਣੀ ਲਾਈ ਜਾਂਦੇ ਆ, ਹੋਰ ਇੱਥੇ ਉਹ ਕਰਦੇ ਆ ਕਣਕ ਨੂੰ। ਨਹੀਂ ਤੁਹਾਡੇ ਨਹੀਂ ਕਣਕ ਰਮਾਉਣ ਕਹਿੰਦੇ ਆ, ਸਾਡੇ ਨਹੀਂ ਪਾਣੀ ਲਾਉਣ ਕਹਿੰਦੇ ਆ। ਚੱਲ ਮੈਂ ਫਿਰ ਕਰਦਾ ਕੁਛ ਹਨਾ। ਹੈਲੋ, ਪਾਪੇ ਹੋਣੀ ਤਾਂ ਨਹੀਂ ਘਰੇ?
ਪਾਪੇ ਹੁਣੀ ਵੀ ਸ਼ਾਪਿੰਗ ਕਰਨ ਗਏ ਹੋਏ ਨੇ, ਸਮਾਨ ਸਮੂਨ ਲੈਣ ਗਏ ਨੇ ਮੇਰੇ ਬਰਥਡੇ ਦਾ।
ਸ਼ਾਪਿੰਗ ਕਰਨ ਗਏ ਤੇਰੇ ਬਰਥਡੇ ਦਾ ਸਮਾਨ ਲੈਣ ਗਏ, ਹਰ ਸਾਲ ਸਾਲ ਚ 10-12 ਬਰਥਡੇ ਬਣਾ ਕੇ ਮੈਨੂੰ ਨੰਗ ਕਰਤਾ।
ਤੇ
ਮੇਰੇ ਸੁਪਨੇ ਸੀ ਮੈਂ ਕੇਕ ਲੈ ਕੇ ਆਉਂਦਾ, ਤੈਨੂੰ ਮੇਰੇ ਸਾਲੇ ਦੀਆਂ ਪਹਾੜਾਂ ਪਹੂੜਾਂ ਤੇ ਲੈ ਕੇ ਜਾਂਦਾ ਕਿਤੇ ਕਿ ਨਹੀਂ?
ਕੇਕ ਕੋਈ ਨਹੀਂ ਆਉਂਦਾ, 500 ਦਾ ਆਉਂਦਾਗਾ।
ਕੋਈ ਨਹੀਂ, ਭਲਾ ਲੱਖ ਦਾ ਆ ਜਾ ਭੂਟੋ ਤੇਰੇ ਲਈ ਤਾਂ।
ਹਾਂ, ਤੇ ਮੇਰੀ ਗੱਲ ਸੁਣ, ਪਹਿਲਾਂ ਵਾਲੇ ਵਾਂਗੂ ਨਾ ਪੱਦ ਢੁੱਕਾ ਜਿਹਾ ਲਿਆਈ ਨਾਲੇ।
ਪੱਦ ਭੜਕਾ ਕੇ ਮੈਂ ਵਧੀਆ ਲੈ ਕੇ ਆਉਂ, ਠੀਕ ਹੈ ਨਾ? ਬਗਾਲੀ ਸੂਟ ਦਾ ਪੈਰੀ ਕੇ ਗੱਲੀ ਗਲੇਰੀਆਂ ਜੀ।
ਤੇ ਫਿਰ ਹੈਪੀ ਬਰਥਡੇ ਤਾਂ ਕਿਹਾ ਨਹੀਂ ਹੁਣ ਤੂੰ ਮੈਨੂੰ।
ਨੀ ਮੇਰੇ ਸਾਲੇ ਦੀ ਚੜ ਗਿਆ ਮੈਨੂੰ ਚਾ, ਨੀ ਤੇਰਾ ਬਰਥਡੇ, ਨੀ ਤੇਰਾ ਬਰਥਡੇ, ਤੇਰਾ ਬਰਥਡੇ, ਤੇਰਾ ਬਰਥਡੇ। ਨੀ ਮੇਰੇ ਸਾਲੇ ਦੀ ਤੇਰਾ ਕਾਹਦਾ ਬਰਥਡੇ ਆ ਮੇਰੇ ਸਾਲੇ ਦੀ? ਮੈਂ ਆ ਰਿਹਾ, ਠੀਕ ਹੈ? ਮੈਂ ਤੁਰਦਾ ਮਾੜਾ ਜਿਹਾ ਪੈਸੇ ਪੂਸੇ ਦੇ ਜੁਗਾੜ ਜਿਹਾ ਕਰਕੇ।
ਤੇ ਦੋ ਵਾਲੀ ਬੱਸ ਤੇ ਆ ਜੀ।
ਬੱਸ ਬੁੱਸ ਤੇ ਨਹੀਂ, ਟਰੈਕਟਰ ਤੇ ਆਉਂਦੇ ਹਟ ਗਿਆ ਤੇ।
ਤੇ ਚਾਚਾ ਤੈਨੂੰ ਦੇ ਦੂ ਟਰੈਕਟਰ?
ਚਾਚਾ ਤਾਂ ਧਰਨੇ ਤੇ ਗਿਆ, ਮਗਰੋਂ ਲਾਇਆ ਹੂੰ ਜੁਗਾੜ।
ਚੱਲ ਠੀਕ ਆ।
ਆਉਣਾ ਯਾ।
ਚੰਗਾ।
ਕਰਨੈਲ ਸਿਆਂ ਬਚਨ ਤਾਂ ਕਰਤਾ, ਵਹਿਣ ਕਿਆ ਲੈ ਖੜਿਆ, ਪੈਸਾ ਹੈ ਨਹੀਂ ਜੇਬ 'ਚ ਕੋਈ, ਕਿਵੇਂ ਕਰੇਗਾ? ਚਾਚਾ ਸਿਆਂ ਤੋਂ ਮੰਗੇ, ਉਹਨੇ ਕਹਿਣਾ ਕਣਕ ਨੂੰ ਪਾਣੀ ਲਾ ਕੇ ਫੇਰ ਬਰਥਡੇ ਮਨਾ ਲਈ, 24 ਤਰੀਕ ਲੰਘ ਜੂ। ਦਿਮਾਗ ਲੜਾ ਲੜਾ ਕਰਨੈਲ ਦਿਮਾਗ। ਰੁਪਈਆ ਘੱਟੋ ਘੱਟ ਤੇਰੇ ਕੋਲੇ 2 ਤੋਂ 5000 ਚਾਹੀਦਾ। Amanachairman ਕੋਲੇ ਚੱਲਦੇ ਆ ਮੇਰੇ ਸਾਲੇ ਕੋਲੇ। ਹੈਂ, ਇਹ ਚੱਲ ਕਰ ਲੀੜੇ ਪਾ ਲਾ, ਤਿਆਰ ਹੋ ਕੇ ਫੇਰ ਚੱਲ, ਠੀਕ ਹੈ ਨਾ? ਆਹੋ। ਓਏ ਹੈਲੋ, ਮੋਟਰ ਬੰਦ ਹੀ ਕਰ ਦਿੰਦੇ ਆ ਮੇਰੇ ਸਾਲੇ ਦੇ, ਪਾਣੀ ਤਾਂ ਸ਼ਹਿਰ ਹੀ ਉਮਰ ਲੱਗਣੇ। ਬਰਥਡੇ ਰੋਜ਼ ਰੋਜ਼ ਨਹੀਂ ਆਉਣੇ ਨੀ ਤੇਰੇ ਬਰਥਡੇ, ਬਰਥਡੇ ਰੋਜ਼ ਰੋਜ਼ ਨਹੀਂ ਆਉਣੇ ਨੀ ਬਰਥਡੇ, ਯਾ ਨੀ ਬਰਥਡੇ, ਯਾ ਨੀ ਬਰਥਡੇ, ਯਾ ਨੀ ਭੂਤ। ਮੇਰੇ ਸਾਲੇ ਦੀ ਨੂੰ ਜੱਫੀ ਪਾਉਂ ਘੁੱਟ ਕੇ, ਫੇਫੜੇ ਤੋੜ ਦੂੰ, ਇੰਨੀ ਘੁੱਟ ਕੇ ਜੱਫੀ ਪਾਉਂ। ਚੰਗ ਤੰਗੜੇ ਤੜਾਰੇ ਤਾੜੇ, ਨੀ ਅੱਖ ਮੇਰੇ ਯਾ, ਨੀ ਅੱਖ ਮੇਰੇ ਯਾ। ਕਿਵੇਂ ਆ ਚਾਚਾ ਸਿਆਂ?
ਠੀਕ ਆ, ਠੀਕ ਆ, ਵਧੀਆ।
ਹੋਰ ਸੁਣਾ, ਕੀ ਹਾਲੇ ਵਾਲੇ?
ਲੋਟ ਆ।
ਪੈਰੀ ਪੈਣਾ ਚਾਚਾ।
ਪੈਰੀ ਦਾ ਠੀਕ ਆ, ਲੈ ਕਰ ਓਏ।
ਹਾਂ।
ਉਹ ਖੁਰਪਾ ਚੱਕ ਕੇ ਲਿਆ ਗੜਾ ਯਾਰ।
ਯਾਰ ਖੁਰਪਾ ਤਾਂ ਮੈਂ ਸਾਰਾ ਕਢਾਉਣਾ। ਅੱਜ ਨਾ ਸੱਥ 'ਚ ਬੈਠੇ ਅਸੀਂ, ਸੱਥ 'ਚ ਬੈਠੇ ਤੇਰੀਆਂ ਗੱਲਾਂ ਲੱਗ ਪਏ ਕਰਨ।
ਹਾਂ। ਕਿਉਂ?
ਕਹਿੰਦੇ ਯਾਰ Amanachairman ਦਾ ਰਿਕਾਰਡ ਆ ਵੀ ਘਰੇ ਆਰਗੈਨਿਕ ਖੇਤੀ ਕਰ ਰਿਹਾ, ਜਿਹੜਾ ਮਤਲਬ ਫਾਰਮ ਤੂੰ ਬਣਾਇਆ ਏ, ਇਹਦੇ ਵਿੱਚ ਚਾਚਾ ਬਹੁਤ ਵਧੀਆ ਗੱਲ ਹੈ, ਹਨਾ?
ਹਾਂ।
ਆਏ ਨਾ ਸੋਚੀ ਵੀ ਮਤਲਬ ਮੈਂ ਪੰਪ ਮਾਰ ਰਿਹਾ, ਪਰ ਜਿਹੜਾ ਤੂੰ ਇਹ ਬਿਮਾਰੀਆਂ ਨਹੀਂ ਲੱਗ ਰਹੀਆਂ, ਸਰ੍ਹੋਂ ਦਾ ਸਾਗ, ਗਾਜਰਾਂ, ਆਲੂਆਂ, ਮਟਰ ਸਾਰੇ।
ਹਾਂ। ਹਾਂ, ਆਲੂ ਨੇ ਜਿਹੜੇ ਆਲੂ ਹਨਾ, ਇਹਨੂੰ ਪੱਟ ਕੇ ਖਾ ਕੇ ਦੇਖੀ, ਆਂਡੇ ਵਰਗਾ ਸਵਾਦ ਆਉਂਦਾ ਤੈਨੂੰ।
ਅੱਛਾ, ਫਿਰ ਇਹ ਚਾਚਾ ਜਦੋਂ ਆਪਾਂ ਆਫਟਰ ਰੇਹ ਨਹੀਂ ਪਾ ਰਹੇ ਵਿੱਚ ਕੋਈ, ਮੇਰਾ ਸਾਲਾ ਦਵਾਈਆਂ ਨਹੀਂ ਪਾ ਰਹੇ, ਆਰਗੈਨਿਕ ਖੇਤੀ ਆ।
ਹੋਰ।
ਪਹਿਲਾਂ ਲੋਕ ਚਾਚਾ ਤਾਂ ਹੀ ਡੂਢ ਡੂਢ ਸੌ ਪੌਣੇ ਦੋ ਦੋ ਸਾਲ ਦੇ ਹੋ ਕੇ ਮਰਦੇ ਸੀ, ਹੁਣ ਮੇਰੇ ਸਾਲੇ 40 ਟੱਪਦੇ ਆ, ਨਾਲ ਹੀ ਡਾਕਟਰ ਦੀਆਂ ਗੋਲੀਆਂ ਲੱਗ ਜਾਂਦੀਆਂ।
ਹੋਰ। ਹੁਣ ਇਹ ਤੇ ਮੂਲੀਆਂ ਨਵੀਆਂ ਲਾਉਣੀਆਂ ਨੇ ਇਹ ਤੇ। ਹੋਰ ਹਾਂ, ਮੂਲੀਆਂ ਪਹਿਲਾਂ ਵਾਲੀ ਖਤਮ ਹੋ ਗਈਆਂ।
ਅੱਛਾ।
ਇੱਕ ਵੱਟ ਹੋਰ ਲਾ ਦਾਂ ਨਾਲ ਨਾਲ।
ਹਾਂ ਹਾਂ ਚਾਚਾ। ਅੱਛਾ, ਨਹੀਂ ਵਧੀਆ ਚਾਚਾ, ਬਹੁਤ ਵੀ ਵਧੀਆ ਚਾਚਾ, ਤੁਹਾਡੇ ਰੰਗ ਤੇ ਵੀ ਤਾਂ ਹੀ ਗਲੋ ਪੈਂਦਾ ਚਾਚਾ, ਇਸੇ ਕਰਕੇ।
ਹਾਂ। ਮੇਰਾ ਸਾਲਿਆ ਮੇਰਾ ਕਹੀ ਮਾਰੂ, ਫੁੱਦੂ ਗੱਲਾਂ ਕਰੀ ਜਾਂਦਾ, ਬਣਾਈ ਜਾਂਦਾ ਰੰਗ ਤੇ ਬੰਦੇ ਜਾਣਾ ਬਿਮਾਰੀ।
ਉਹ ਨਹੀਂ ਸਹੀ ਹੈ ਚਾਚਾ, ਦੇਖ ਤੂੰ ਕਦੇ ਬਿਮਾਰੀ ਨਹੀਂ, ਕਿਹਨੂੰ ਠਮਾਰੀ ਨਹੀਂ, ਠੀਕ ਹੈ? ਨਹੀਂ ਮੇਰਾ ਸਾਲਾ ਦਿਆਨੰਦ ਅਗਲਾ ਹਰੇਕ ਡਾਕਟਰ ਦਾ ਨਾਂ ਸਿੱਖ ਜਾਂਦਾ ਬਿਮਾਰੀਆਂ ਨੂੰ।
ਤੂੰ ਮੇਰੀ ਗੱਲ ਸੁਣਨ, ਕੰਮ ਕਰਾਏਂਗਾ ਕਿ ਨਾ?
ਓ ਮੈਂ ਤਾਂ ਤੇਰੇ ਕੋਲੇ ਕੰਮ ਆਇਆ ਸੀ,
ਕੀ ਕੰਮ ਆਇਆ?
ਊਂ ਆਇਆ ਸੀ ਮਾੜਾ ਜਿਹਾ।
ਮੈਂ ਉਹਦੇ ਤੇਰੇ ਕੋਲੇ ਖੇਤ ਗਿਆ, ਤੂੰ ਮੱਚਿਆ ਸਾਡੇ ਵਾਲੇ ਚਾਚਾ ਸੇ ਨੂੰ ਟਰੈਕਟਰ ਗਿਫਟ ਕਰਿਆ ਕਰਕੇ।
ਹੂੰ। ਓਏ ਨਹੀਂ,
ਹੁਣ ਹਾਂ ਨਹੀਂ, ਉਹ ਤਾਂ ਮਾੜਾ ਜਿਹਾ ਚੱਲ ਛੱਡ ਸਾਰੀ ਸਾਰੀ ਗੱਲ ਛੱਡ ਦੇ, ਮਿੱਟੀ ਪਾ ਦੇ ਚਾਚਾ।
ਨਾ ਨਾ, ਹੋ ਜਾ। ਹਾਂ ਹਾਂ,
ਹੁਣ ਮੈਂ ਤੇਰਾ ਦਿਲ ਖੁਸ਼ ਕਰਕੇ ਦਿਖਾਵਾਂ, ਜੇ ਤੂੰ ਮੈਨੂੰ ਰੁਪਈਆ 5000 ਦੇ ਦੇ।
ਕਿਵੇਂ?
ਮੰਨ ਲੈ ਗੱਲ ਤਾਂ ਸੁਣ ਲੈ ਸਾਡੇ ਯਾਰ, ਗੱਲ ਤਾਂ ਸੁਣ ਲੈ, ਖੁਸ਼ ਕਿਵੇਂ ਹੋਏਗਾ, ਅਗਲੀ ਗਤੀਵਿਧੀ ਸੁਣ ਲੈ।
ਕਿਉਂ, ਇਹ ਚ ਦਿਲ ਖੁਸ਼ ਕਰਨ ਵਾਲੀ ਗੱਲ ਨਾ, 5000 ਰੁਪਏ ਦੇ। ਹਾਂ
ਚਾਚਾ ਸਿਉਂ ਗਿਆ ਵਾ ਧਰਨੇ ਤੇ, ਟਰੈਕਟਰ ਖੜਾ ਘਰੇ, ਚਾਬੀ ਮੇਰੇ ਕੋਲੇ ਆ, ਮੈਂ ਜਾਣਾ ਸਹੁਰੀ।
ਹਾਂ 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 ਹਾਂ।
ਜੇ ਮੇਰੇ ਕੋਲੇ 5000 3000 ਦਾ ਤੇਲ ਪਵਾ ਲੂੰ, 2000 ਦੀ ਲਊਂ ਦਾਰੂ, ਡੱਕ ਕੇ ਨਾਲੇ ਤਾਂ ਭੰਨੂ, ਛੋ ਛਾ ਭੰਨ ਦੂੰ, ਸਾਰਾ ਖਿਲਾਰ ਕੇ ਲਿਆਉਂ, ਨਾਲੇ ਤੁਹਾਨੂੰ ਖੁਸ਼ੀ ਹੋ ਜੂ, ਨਾਲੇ ਲੜਨਾ ਤਾਂ ਅਸੀਂ ਆ, ਤੇਰੀ ਤਾਂ ਗੱਲ ਹੀ ਨਹੀਂ ਆਉਣੀ ਵਿੱਚ। ਤੂੰ ਤਾਂ ਸਿਰਫ 5000 ਰੁਪਈਆ ਦੇ ਦੇ ਮੇਰੇ ਸਾਲੇ ਦਾ। ਚਾਚਾ ਤੂੰ ਤੇਰੀ ਖੁਸ਼ੀ ਲਈ ਆਇਆ, ਬਾਕੀ ਤੇਰੀ ਮਰਜ਼ੀ ਆ, ਬਾਕੀ ਠੀਕ ਹੈ, ਨਹੀਂ ਤੇਰੇ ਤੇ ਮਰਜ਼ੀ।
ਅੱਛਾ,
ਹਾਂ ਖਿਲਾਰ ਦੂੰ, ਖਿਲਾਰ ਦੂੰ ਮੇਰੇ ਸਾਲੇ ਨੂੰ, ਠੀਕ ਹੈ ਨਾ, ਆਪੇ ਮੱਚੀ ਜਾਊ ਸਾਡੇ ਵਾਲਾ ਜੜ ਬਹਿੜ ਆ ਕੇ।
ਗੱਲ ਤਾਂ ਤੇਰੀ ਸਹੀ ਆ।
ਹਾਂ
ਹੁਣ 5000 ਰੁਪਏ ਦੇਵਾਂ ਤੈਨੂੰ, ਘੱਟ ਨਾਲ ਨਹੀਂ ਸਰਦਾ।
ਪੰਜ ਦੇ ਦੇ ਚਾਚਾ, ਮੇਰੀ ਗੱਲ ਸੁਣ, 3000 ਦਾ ਤਾਂ ਤੇਲ ਮੇਰਾ ਸਾਲਾ ਐ ਪੀਂਦਾ ਜਿਵੇਂ ਗਰਮੀਆਂ 'ਚ ਭਈਆ ਲੱਸੀ ਪੀਂਦਾ।
ਤੇਲ ਉਹ ਤੋਂ ਪਵਾ ਲੈ।
ਤੇਲ ਮੈਨੂੰ ਉਹ ਤਾਂ ਉਹਨੂੰ ਤਾਂ ਪਤਾ ਹੀ ਨਹੀਂ, ਕਾਗਜ਼ਾਂ 'ਚ ਤਾਂ ਮੈਂ ਘਰੇ ਹੀ ਐ। ਅੱਜ ਸਹੁਰੇ ਆਹ ਵੇ ਖੱਟਾ ਕੁੜਤਾ, ਠੀਕ ਹੈ, ਕਾਲਾ ਚਾਦਰਾ, ਮੇਰੇ ਸਾਲੇ ਦਾ ਚਾਚਾ ਮੈਂ ਖਿੱਚ ਦੇਣਾ।
ਅੱਛਾ,
ਹਾਂ
5000 ਰੁਪਇਆ ਆਇਆ ਤੈਨੂੰ, 5000 ਰੁਪਏ ਦੇ।
ਆ ਜਾ ਚਾਚਾ ਸਿਓ, ਤੇਰੇ ਵਰਗਾ ਬੰਦਾ ਵੀ ਚਾਚਾ ਸਦੀਆਂ ਬਾਅਦ ਪੈਦਾ ਹੁੰਦਾ, ਕਹਿਣ ਨੂੰ ਕੋਈ ਲੱਖ ਕਹੀ ਜਾਵੇ। ਦਿਲ ਦੇ ਜਿਹੜੇ ਚੰਗੇ ਬੰਦੇ ਹੁੰਦੇ ਨੇ ਉਹਨਾਂ ਦਾ ਕੋਈ ਇੰਨਾ ਹੁੰਦਾ ਨਹੀਂ ਚਾਚਾ ਸਿਆ। ਜੇ ਜਾਣਾ ਤਾਂ ਸਹੁਰੀ ਮੈਂ ਤੈਨੂੰ ਅਗਲੀ ਵਾਰੀ ਲੈ ਕੇ ਚੱਲੂ ਨਾਲ, ਠੀਕ ਹੈ? ਮੇਰੇ ਸਹੁਰਿਆਂ ਉਹ ਕਰ, ਮੈਂ ਕਹਿੰਦਾ ਚਾਚਾ ਟਾਇਰ ਟੂਰ ਘਸਾ ਦੂੰ, ਠੀਕ ਹੈ, ਗੇੜੇ ਮਾਰ ਮਾਰ ਸੋ ਸਾ ਤੋੜ ਦੂੰ ਸਾਰਾ ਐਨ।
ਨਾ ਹੁਣ ਕੰਮ ਜਿਹੜਾ ਕਿਹਾ ਉਹ ਕਰਕੇ ਲਿਆਏਗਾ ਪੱਕਾ?
ਮੈਂ ਨਾ ਮੇਰੇ ਵਾਲੇ ਦਾ ਕਲਾ ਕਾਂਗਰਾ ਜਾਈ ਹੋਊ ਖੜਾ, ਉਹ ਤਾਂ ਦਿਉਣੀ ਨਹੀਂ ਯਾਰ।
ਪੱਕੀ ਗੱਲ ਹੈ?
ਜਦੋਂ ਆਫਟਰ ਆਲ ਮੈਂ ਸਹੁਰੀ ਗਿਆ, ਦਾਰੂ ਨਾਲ ਡੱਕ ਲਿਆ, ਲਾਚੜਿਆ ਵਾ ਹੋਊ ਮੈਂ। ਜਦੋਂ ਲਾਚੜਿਆ ਵਾ ਹੋਇਆ, ਮੈਂ ਕਿਸੇ ਨਾ ਕਹੇ ਚ ਮਾਰੂ।
ਬਸ ਠੀਕ ਹੈ।
ਆ ਜਾ ਚਾਚਾ ਜੀ ਸਿਓ, 5-500 ਦੇ ਦੇ ਦੀ ਚਾਚਾ। ਆ ਪਤਾ ਨਹੀਂ ਚਾਚਾ ਜੀ ਸਿਓ, ਇਹ ਵੀ ਪਤਾ ਨਹੀਂ ਕੀ ਗਾਜਰ ਗੁੱਲੇ ਜਿਹਾ ਲਈ ਬੈਠਾ ਮੇਰਾ ਸਾਲਾ। ਚੱਲ ਕੋਈ ਨੀ। ਆ ਜਾ ਚਾਚਾ। Thank you ਜੀ ਚਾਚਾ। ਹਾਏ ਓਏ ਖੱਟੇ ਰੰਗ ਦੇ ਨੋਟ ਚਾਚਾ।
ਓਏ ਯਾਰ,
ਚਾਚਾ ਮੂੰਹ ਕਰਦਾ, ਚਾਚਾ ਮੂੰਹ ਕਰਦਾ, ਮੂੰਹ ਕਰਦਾ ਚਾਚਾ, ਪਿਆਰ ਜਾਗ ਰਿਹਾ ਸੀ।
ਛੱਡ ਯਾਰ ਤੂੰ। ਯਾਰ ਜਾ ਨਾ,
thank you ਚਾਚਾ, ਬੇਫਿਕਰ ਹੈ।
ਚੁੱਪ ਕਰਕੇ ਹੁਣ ਜਿਹੜਾ ਕੰਮ ਕਿਹਾ ਉਹ ਕਰ ਦੇ।
ਮੈਂ ਕਹਿੰਦਾ ਬੇਫਿਕਰ ਹੋ ਜਾ ਚਾਚਾ, ਜਮਾਂ ਮੇਰੇ ਸਾਲੇ ਦਾ ਤੋੜ ਕੇ ਲਿਆਉਂ,
ਬਸ ਠੀਕ ਹੈ, ਪੈਸੇ ਗਿਣ ਲਾ।
ਬੇਫਿਕਰ ਹੋ ਜਾ। ਪੈਸੇ ਗਿਣਨ ਦੀ ਕੀ ਲੋੜ ਹੈ ਜੱਟਾ, ਤੇਰੀ ਜ਼ਬਾਨ ਹੀ ਬਸ ਮੇਰੇ ਸਾਲੇ ਦੀ ਕਰਦੀ ਹੈ ਕੰਮ।
ਮੈਂ ਗਿਣ ਲਾ, ਕਰਦੇ ਕੰਮ। ਹਾਂ।
ਠੀਕ ਹੈ, ਠੀਕ ਹੈ। ਇੱਕ ਗੱਲ ਹੋਰ ਆ ਕਰਨੈਲ ਸਿਆਂ, ਸ਼ਰੀਕ ਬਹਿਨ ਕਾ ਲਕੜਾ ਐਸੀ ਚੀਜ਼ ਹੈ, ਸਿਆਣੇ ਕਹਿੰਦੇ ਆ ਸ਼ਰੀਕ ਸਿਹਰੇ ਬੰਨ ਕੇ ਨਹੀਂ ਢੁਕਦਾ, ਕਸਰ ਕੋਈ ਨਹੀਂ ਛੱਡਦਾ। ਜੇ ਕਿਤੇ ਇਹਨੂੰ ਮੈਂ ਐਂ ਕਹਿੰਦਾ ਮੈਂ ਚਾਚਾ ਸਿਆਂ ਦਾ ਘਰ ਢਾਉਣਾ, ਇਹ ਤਾਂ 10 ਲੱਖ ਰੁਪਈਆ ਦੇ ਦੂ। ਮੱਚ ਰਿਹਾ ਵਿੱਚੋਂ, ਇਹਨੂੰ ਆਏ ਐ ਵੀ 5000 ਰੁਪਈਆ ਦੇਤਾ, ਕਰਨੈਲ ਸਿਆਂ ਚਾਚਾ ਸਿਆਂ ਦਾ ਟਰੈਕਟਰ ਤੋੜ ਲਿਆਊ। ਓਏ ਇਹਨੂੰ ਕੀ ਪਤਾ ਟਰੈਕਟਰ ਦਾ ਮੇਰਾ ਹੀ ਆ ਉਹ, ਠੀਕ ਹੈ ਨਾ? ਆਪਦੇ ਜਿਸਮ ਤੇ ਕੋਈ ਝਰੀਟਾ ਮਾਰ ਲੂ ਨਾ, ਉਹ ਮੈਂ ਨਾਟ ਕਰ ਮੇਰਾ ਪੁੱਤ ਆ, ਖਿੱਚਦੇ ਸਹੁਰਿਆਂ ਨੂੰ, ਜਟਵੈੜ ਮੁੜਦਾ ਨਹੀਂ ਧਰਨੇ ਤੋਂ। ਫਿਰ ਇਹ ਛੱਡਦਾ ਸਕੂਟਾਂ ਪਾਉਂਦਾ ਜਾਵੇ ਨਾਟ ਗਿਆ ਨਾ।
ਚਾ ਚੜਿਆ ਪਿਆ ਕਰਨੈਲ ਸਿਆ। ਕਿਤੇ ਤੜਕੇ ਦਾ ਚਾਚਾ ਸਿਆ ਨਾ ਵੀ ਹਟਦਿਆ ਨਹੀਂ ਹੁੰਦੇ। ਹਾਂ ਚਾਚਾ, ਮੈਂ ਘਰੇ ਆ, ਹੋਰ ਮੈਂ ਕਿੱਥੇ ਜਾਣਾ? 15 ਮਿੰਟਾਂ ਬਾਅਦ ਫੋਨ ਲਾ ਕੇ ਪੁੱਛ ਲੈਣਾ ਤੂੰ। ਨਹੀਂ, ਹੋਰ ਮੈਂ ਜਾਣਾ ਕਿੱਥੇ ਆ ਚਾਚਾ? ਵੀਡੀਓ ਕਾਲ ਕਰ ਲੈ, ਘਰੇ ਆ। ਵੇਖ ਚਾਚਾ, ਹੁਣ ਵੀਡੀਓ ਕਾਲ ਕਰਕੇ ਦੇਖ ਲੈ, 2 ਦਿਨ ਮੈਨੂੰ ਫੋਨ ਨਾ ਲਾਈ ਫਿਰ। ਤੇ ਤੂੰ ਮੇਰੇ 'ਚ ਕਿਉਂ ਧਿਆਨ ਰੱਖਿਆ? ਹਾਂ, ਫੋਰਚੂਨਰ ਮੈਂ ਸਾਫ਼ ਕਰਤੀ, ਵਧੀਆ ਯਾਦ ਕਰ ਰਹੀ ਸੀ ਤੈਨੂੰ। ਕਹਿੰਦੀ ਮੈਂ ਕਿਹਾ ਸਕਾਰਪੀਓ ਲੈ ਕੇ ਗਿਆ ਵਾ। ਹਾਂ ਹਾਂ ਚਾਚੀ ਠੀਕ ਆ, ਵਧੀਆ। ਹਾਂ ਚਾਚਾ ਜੀ ਸਿਓ, ਟਰੈਕਟਰ ਦਾ ਮੈਂ ਖਿਆਲ ਰੱਖ ਰਿਹਾ, ਹਰ 5 ਮਿੰਟ ਬਾਅਦ ਮੈਂ ਲੀਰ ਮਾਰ ਰਿਹਾ, ਉਹਨੂੰ ਹਾਲ ਚਾਲ ਪੁੱਛ ਰਿਹਾ ਵੀ ਕੁਛ ਖਾਣਾ ਪੀਣਾ ਦਾ ਠੀਕ ਹੈ ਨਾ। ਨਵਾਂ ਨਵਾਂ ਹਲੇ ਚਾਚਾ ਜਵਾਕ ਆਪਣੇ ਘਰੇ ਜੰਮਿਆ ਹੀ ਆ, ਉਹ ਹੌਲੀ ਹੌਲੀ ਵੱਡਾ ਹੋਊਗਾ। ਹਾਂ ਠੀਕ ਹੈ। ਤੇਰਾ ਸਾਲਾ ਉਹਦੀ ਲਾ ਲੂ ਸੁੱਡਲ, ਹੁਣ 2 ਦਿਨ ਫੋਨ ਨਹੀਂ ਲਾਉਂਦਾ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕਿਵੇਂ ਜੀ ਨਹੀਂ ਲੱਗਿਆ ਤੇਰਾ ਮੇਰੇ ਬਿਨ? ਜੀ ਨਹੀਂ ਲੱਗਿਆ ਤੇਰਾ ਮੇਰੇ ਬਿਨ? ਜੀ ਨਹੀਂ ਲੱਗਿਆ? ਇਹ ਚੱਲ ਫਿਰ ਤੈਨੂੰ ਅੱਜ ਮੈਂ ਆਪਦੇ ਸ਼ੌਹਰੀ ਗੇੜਾ ਘਟਾ ਕੇ ਲਿਆਵਾਂ। ਤੈਨੂੰ ਮੈਂ ਆਪਦੇ ਸ਼ੌਹਰੀ ਗੇੜਾ ਘਟਾ ਕੇ ਲਿਆਉਣਾ ਅੱਜ। ਹਾਂ ਜੀ ਮੇਰੇ ਓਏ ਨਾਟ ਗਿਆਰਾਂ, ਓਏ ਓਏ ਨਾਟ ਗਿਆਰਾਂ, ਤੈਨੂੰ ਇੱਕ ਹਾਸੇ ਵਾਲੀ ਗੱਲ ਦੱਸਦਾ ਮੈਂ। ਖੜ ਜਾ, ਇੱਥੇ ਆਉਣਾ ਓਏ, ਖੜ ਜਾ, ਇੱਥੇ ਆਉਣਾ। ਤੇਰੇ ਨਾਲ ਦੇ ਕੱਪੜੇ ਠੋਕਤੇ ਓਏ ਮੈਂ, ਤੇਰੇ ਨਾਲ ਦੇ ਕੱਪੜੇ ਠੋਕਤੇ। ਖੱਟਾ ਤੇਰਾ ਰੰਗ, ਖੱਟਾ ਮੇਰਾ ਕੁੜਤਾ, ਕਾਲਾ ਤੇਰਾ ਇੰਜਣ, ਕਾਲਾ ਮੇਰਾ ਚਾਦਰਾ, ਲਾਲ ਤੇਰੀ ਟੈਂਕੀ ਤੇ ਲਾਲ ਮੇਰੀ ਨੀਕਰ, ਦੇਖ ਲਾ। ਬਸ ਸੌਰੀ ਚੱਲ। ਮੇਰੇ ਸਾਲਾ ਸ਼ਰੀਕ ਨਾ ਦੱਸ ਦੇਣ, ਸ਼ਰੀਕ ਹੀ ਅਮਨੇ ਨੇ ਦੱਸਣਾ, ਉਹਨੂੰ ਆਏ ਆ ਵੀ ਵਧੀਆ ਭੰਨ ਕੇ ਲਿਆਊ। ਬੇਫਿਕਰ ਹੈ, ਠੀਕ ਹੈ ਨਾ? ਉਹ ਤੋਂ ਪੈਸੇ ਲੈਣ ਦੇ ਮਾਰੇ ਨੇ ਇਹ ਗੱਲ ਕਹੀ ਹੈ। ਹੈਂ, ਸਹੁਰਿਆਂ ਨੂੰ ਜਾਣ ਨੂੰ ਤੂੰ ਵੀ ਕਾਹਲਾ ਹੈ। ਏ ਖੜ ਜਾ ਹੁਣ, ਹੁਣ ਪੁੱਤ, ਹੁਣ ਬਈ। ਠੰਡਾ ਠੁੰਡਾ ਨਹੀਂ ਕਰਦੇ, ਗਰਮ ਗਰਮ। ਚੱਲ ਤੇਰਾ ਸਾਲਾ ਕਿਹੜਾ ਪਤਾ ਲੱਗਣਾ ਚਾਚਾ ਤੈਨੂੰ।
ਉਹ ਐਂ ਕਰੀ, ਕੇਕ ਕੱਟ ਕੇ ਦੇ ਇੱਕ ਕਰਾਂ, ਠੀਕ ਹੈ ਨਾ? ਉੱਤੇ ਨਾਂ ਲਿਖ ਦੇ ਭੂਟੋ 16 ਸਾਲ ਦੀ। ਉਮਰ ਤਾਂ ਵੱਡੀ ਆ ਵਹਿਣ ਕੀ ਲੱਕੜੀ ਦੀ, ਪਰ ਫਿਰ ਵੀ 16 ਸਾਲ ਦੀ ਲਿਖ ਦੇ, ਠੀਕ ਹੈ? ਗੱਲ ਸੁਣ ਲੈ ਹਲਵਾਈਆ ਵੇ, ਕੋਈ ਐਸਾ ਕੇਕ ਬਣਾ ਦੇ ਜਿਹੜਾ ਮੇਰੀ ਸਾਲੀ ਨੂੰ ਮਨ ਨੂੰ ਭਾਵੇ ਤੇ ਮੈਨੂੰ ਜੱਫੀ ਪਾਵੇ, ਤੇ ਮੈਨੂੰ ਜੱਫੀ ਪਾਵੇ।
लो जी।
ਜਿਹੜਾ ਮੇਰੀ ਸਾਲੀ ਦਾ ਹੈਪੀ ਬਰਥਡੇ ਹੈ, ਉਹ ਕਹਿ ਤਾਂ 16 ਸਾਲ ਦੇ ਰਹੀ ਹੈ 25 ਦੀ।
हाँ जी, हाँ जी।
ਕੇਕ ਐਸਾ ਬਣਾ ਦੇ ਹਲਵਾਈਆ, ਵਰਲਡ 'ਚ ਯਾਦ ਰੱਖਣਾ ਅਗਲਾ।
अच्छा जी। पूरा बढ़िया बना रहे हैं।
ਇਹ ਹੈ ਖੱਟਾ, ਹਾਏ ਓਏ ਰੱਬਾ ਖੱਟਾ, ਪਹਿਲਾ ਹੀ ਫਾਈਨਲ, ਪਹਿਲਾ ਹੀ ਫਾਈਨਲ, ਦੂਜਾ ਦਿਖਾਉਣ ਦੀ ਲੋੜ ਨਹੀਂ।
फाइनल।
ਇਹ ਤਾਂ ਲਿਖਦੇ ਭੂਟੋ 16 ਸਾਲ ਦੀ, ਠੀਕ ਹੈ?
मोटो लिखा दे।
ਰੇਟ ਠੀਕ ਠੀਕ ਲਾਈ, ਠੀਕ ਹੈ? ਜਦੋਂ ਹਲਵਾਈਆ ਭੂਟੋ ਖਾਵੇ ਕੇਕ ਨੂੰ, ਹਾਏ ਓਏ ਰੱਬਾ, ਹਾਏ ਓਏ ਰੱਬਾ, ਹਾਏ ਓਏ ਰੱਬਾ, ਬੁਰਕੀ ਵੱਡੇ ਕੇਕ ਤੇ ਕੇਕ ਮੇਰਾ ਸਾਲਾ ਕਹੇ ਵੀ ਭੂਟੋ ਖਾ ਰਹੀ ਹੈ।
आई करे।
ਖੁਸ਼ ਹੋ ਕੇ ਮੈਨੂੰ ਜੱਫੀ ਜੜਦੇ। ਇੱਕ ਹੋਰ ਕੁਝ ਨਹੀਂ ਭਾਲਦੇ ਹੁੰਦੇ ਆਸ਼ਕ, ਆਸ਼ਕ ਇਹ ਮਾੜੀਆਂ ਮੋਟੀਆਂ ਜਿਹੀਆਂ ਚੀਜ਼ਾਂ ਭਾਲਦੇ ਆ, ਇਹ ਚੀਜ਼ਾਂ ਬਲ ਬਲ ਹੈ, ਠੀਕ ਹੈ ਨਾ?
सबको दे दो।
ਲਿਆ ਕਰੇ ਮਾੜਾ ਜਿਹਾ ਲਿਖ ਦੇ ਭੂਟੋ।
मोटो लिखना है।
ਰਹਿਣ ਦੇ, ਚੋਰੀ ਮਾੜੀ ਹੁੰਦੀ ਹੈ, ਮੇਰੇ ਅਸਲਿਆ ਸਿੱਤਰ ਖਾਏਗਾ, ਠੀਕ ਹੈ ਨਾ? ਆਹ ਕੀ ਰੇਟ ਆ ਵੀ?
आ रहा।
ਲਿਖੋ।
ਕੇਕ ਪੂਰਾ ਘੈਂਟ ਚਾਹੀਦਾ, ਠੀਕ ਹੈ ਨਾ?
ਪੂਰਾ ਵਧੀਆ ਜੀ।
ਹਾਂ, ਠੀਕ ਹੈ ਨਾ? ਇਹ ਨਾ ਹੋਵੇ ਮੇਰੀ ਸਾਲੀ ਨੂੰ ਖਾਂਦੀ ਨੂੰ ਕੋਈ ਤਕਲੀਫ ਆ ਜੇ।
ਨਹੀਂ ਨਹੀਂ, ਅਸੀਂ ਆਪ ਹੀ ਤਿਆਰ ਕਰਦੇ ਹਾਂ ਜੀ।
ਮੇਰੀ ਸਾਲੀ ਨੂੰ ਤਕਲੀਫ ਆ ਗਈ, ਸਾਰੇ ਸੰਸਾਰ ਨੂੰ ਤਕਲੀਫ ਆ ਗਈ, ਕਿਉਂਕਿ ਜੇ ਮੇਰੀ ਸਾਲੀ ਗੁੱਸੇ ਹੋ ਗਈ, ਮੈਂ ਬੰਦੇ ਦਾ ਬੰਦੇ ਬੁੜੀਆਂ ਵੀ ਮਾਰ ਦੂੰ। ਗੁੱਸਾ ਮੇਰਾ ਭੈੜਾ, ਗੁੱਸਾ ਮੇਰਾ ਭੈੜਾ।
ਜਮਾ ਹੀ ਨਹੀਂ, ਮੈਂ ਕਿਹਾ ਗੱਲ ਹੀ ਕੋਈ ਨਹੀਂ।
ਮੈਂ ਐਂ ਕਹਿੰਦਾ ਵੀ ਸਰੀਰ ਸਰੂਰ ਬੰਨਿਆ ਹੋਵੇ ਫੇਰ ਹੋਵੇ ਲੜਾਈ, ਮੈਂ ਕੁੱਟ ਦੂੰ।
ਆ ਦੱਸੋ ਨਾ ਕੀ ਪਾਣਾ ਜੀ?
ਜੇ ਨਸ਼ਾ ਪੱਤਾ ਨਾ ਹੋਵੇ ਫੇਰ ਤਾਂ ਭਲਾ ਜਵਾਕ ਨੂੰ ਕੁੱਟੀ ਜਾ, ਕੋਈ ਐਡੀ ਗੱਲ ਨਹੀਂ ਹੈਗੀ। ਹਾਂ, ਭੂਤ ਭੂ
ਨਾ ਕੀ ਪਾਣਾ? ਬੂ ਬੀ।
ਉਹ ਪੰਜਾਬੀ ਚ ਪਾਉਣਾ ਸੀ, ਪੰਜਾਬੀ ਨੂੰ, ਅੰਗਰੇਜ਼ੀ ਨਾ ਲਿਖੀ ਵੀ ਦੇਖ ਹਲ, ਨਾ ਹਿੰਦੀ ਲਿਖੀ।
ਬਸ
ਅਸੀਂ ਪੰਜਾਬੀ ਨੂੰ ਪਿਆਰ ਕਰਦੇ ਹਾਂ, ਪੰਜਾਬੀ ਚ ਭੂਟੋ ਲਿਖ।
ਪੰਜਾਬੀ ਚ ਲਿਖ ਦਾਂਗੇ ਜੀ।
ਪੈਸਾ ਸਾਡੇ ਪੰਜਾਬ ਚੋਂ ਕਮਾ ਰਹੇ ਆ, ਲੈ ਕੇ ਹਿੰਦੀ ਅੰਗਰੇਜ਼ੀ ਨਹੀਂ ਸਿੱਖੋ, ਸਿੱਖੋ ਪੰਜਾਬੀ ਲਿਖੋ ਫਿਰ।
ਪੰਜਾਬੀ ਲਿਖ ਦਾਂਗੇ। ਲਿਖਾ ਪੰਜਾਬੀ ਲਿਖ ਦਾਂਗੇ, ਲਿਖ ਦਾਂਗੇ,
ਨਹੀਂ ਇਹ ਤਾਂ ਯਾਰ ਗੱਲ ਸੁਣ, ਪੰਜਾਬੀ ਚ ਲੈ ਕੇ ਭੱਬੇ ਦਾ ਟੈਂਕੜਾ ਟੋ ਭੂਟੋ।
ਪੰਜਾਬੀ ਲਿਖ ਦਾਂਗੇ।
ਉਹ ਜਾ ਪਰੇ ਯਾਰ, ਇਹਨੇ ਦੇ ਉਰੇ ਕਰ, ਉਰੇ ਕਰ, ਠੀਕ ਹੈ ਨਾ? ਲੈ ਕੇ ਮਲਿਆਈ ਜੀ ਆ ਗਿਆ ਇੱਥੇ। ਤੇ ਸੁਣ ਓਏ, ਪੰਜਾਬੀ ਸਿੱਖ ਲੋ। ਲੈ ਤੂੰ ਹੀ ਲਿਖ, ਮੈਂ ਤੈਨੂੰ ਦੱਸਦਾ।
ਲਓ ਜੀ,
ਤੂੰ ਲਿਖ ਭੱਬਾ, ਭੱਬੇ ਦੇ ਪੈਰ 'ਚ ਦਲਾਮਾ ਟੈਂਕਾ, ਟੈਂਕਾ ਨੂੰ ਹੋਰਾ ਭੂਟੋ, ਭੂਟੋ ਲਿਖ ਦੇ। ਮੇਰੇ ਸਾਲੇ ਦਾ ਅੱਜ ਦਿਨ ਰਸਨਾ ਰਿਹਾ, ਠੀਕ ਹੈ ਨਾ? ਲਿਖਿਆ ਗਿਆ ਬਸ, ਲਿਖ ਲਾ ਇੱਥੇ, ਲਾ ਲਾ ਇੱਥੇ, ਠੀਕ ਹੈ ਨਾ?
ਲਿਖਤਾ ਜੀ।
ਪੈਸਿਆਂ ਨੂੰ ਤਾਂ ਭੱਜ ਭੱਜ ਪੈਂਦੇ ਆ, ਠੀਕ ਹੈ ਨਾ?
ਲਓ ਜੀ, ਠੀਕ ਹੈ।
ਹੈ ਨਹੀਂ ਭੂਟੋ, ਤੈਨੂੰ ਖਾ ਜਾ ਮੇਰੇ ਸਾਲੇ ਦੀਏ।
ਨਹੀਂ, ਨਾਮ ਸੈਟ ਹੈ,
ਨਹੀਂ ਨਹੀਂ, ਹਾਂ ਉਹ ਠੀਕ ਹੈ, ਵਧੀਆ।
ਓਕੇ।
ਇਹਨੂੰ ਪੈਕ ਕਰ, ਇਹਨੂੰ ਪੈਕ ਕਰ, ठीक है ना?
ਕਰਾਂਗੇ ਦੀਪਾ ਜੀ।
हमने दिखाना है भूटो के लिए भी कोई लेके आया है हमारा जीजा।
ਲਓ ਜੀ।
911 पे चले हैं ससुर में, 911 में। और का ਏੜੀ ਭੈਣ ਦੀ ਦੇਸ਼ ਦੀ ਸੇਵਾ ਦੇਣਾ, ਮੈਂ ਤੇਰੇ ਕਰਨੈਲ ਮਾਰੂ ਇੱਕ। ਆਪ ਹੀ ਤੂੰ ਹਿੰਦੀ ਬੋਲੀ ਜਾਣਾ, ਪੰਜਾਬੀ ਚ ਗੱਲ ਕਰ। ਪੰਜਾਬੀ ਸਾਡੀ ਨਹੀਂ, ਨਹੀਂ, ਤੂੰ ਮੈਂ ਆਪ ਨੂੰ ਗਾਲ ਕੱਢ ਰਿਹਾ, ਠੀਕ ਹੈ ਨਾ?
ਪੰਜਾਬੀ ਆਉਂਦੀ ਹੈ, ਇਹਦੀ ਗੱਲ ਨਹੀਂ ਜੀ। ਠੀਕ ਹੈ ਜੀ।
ਕਿੰਨਾ ਪੇਮੈਂਟ ਹੋ ਗਿਆ?
500 ਹੋ ਗਏ ਜੀ।
ਫੇਰ ਤੂੰ ਲਿਖ ਲਈ, ਠੀਕ ਹੈ ਨਾ? ਚਾਚਾ ਸਿਉਂ ਦੇ ਖਾਤੇ 'ਚ ਲਿਖ ਲਈ।
ਠੀਕ ਹੈ, ਆ ਲਓ ਜੀ।
ਹਾਂ, ਇਹ ਠੀਕ ਹੈ। ਫੇਰ ਭੂਟੋ ਐਤਕੀ ਮੇਰੇ ਨਾਲ ਸੈੱਟ ਹੋ ਜੇ ਮੇਰੇ ਸਾਲੇ ਦੀਏ। ਹੋਰ ਤਾਂ ਨਹੀਂ? ਓ ਯਾਰ, ਟੋਪੀਆਂ ਤਾਂ ਦਿੱਤੀਆਂ ਨਹੀਂ ਸਿਰ ਤੇ ਰੱਖਣ ਨੂੰ, ਬਰਥਡੇ ਮੈਂ ਟੱਟੂ ਬਣਾਉ।
ਟੋਪੀ ਦੇਈ। ਕਿੰਨੀ ਦੇਵਾਂ ਜੀ?
ਦੇ ਦੇ, ਦੋ ਹੀ ਆ ਸੀ, ਤਿੰਨ ਤਾਂ ਦੇ ਦੇ, ਕਈ ਵਾਰੀ ਹੋ ਜਾਂਦਾ।
ਤਿੰਨ।
ਤਿੰਨ ਦੇ ਦੇ।
ਇੱਕ ਇਦੂ ਵੀ ਭਾਰੀ ਉਹ ਦੇਵਾਂ ਕਾਲ ਲੋਟੇ।
ਹੈਂ, ਇਹ ਵਧੀਆ ਦੇ ਦੇ, ਵਧੀਆ।
ਇਦੂ ਵੀ ਵਧੀਆ ਹੈ ਸਭ।
ਆਪਾਂ ਕਿਹੜਾ ਮੇਰੇ ਸਾਲਾ ਵੀ ਉਹ ਕਰਾਉਣਾ।
ਆ ਲਓ।
ਬਲਬਲਾ ਵੀ ਪਾ ਦੇ ਥੋੜਾ, ਕਈ ਵਾਰ ਲੋੜ ਪੜ जाती है।
ਕਿੰਨੇ ਦੇਵਾਂ ਜੀ?
ਪਟਾਕੇ ਪਾਏਂਗੇ, ਫੋੜੇਂਗੇ।
ਇਹ ਤਿੰਨ ਟੋਪੀ।
ਹਾਂ, ਬੁਲਬੁਲਾ ਵੀ ਦੇ ਦੇ।
ਕਿੰਨੇ?
ਕਿੰਨੇ ਨੇ? ਰੰਗ ਭਰ ਕੇ ਦੇ ਦੇ, ਮੁੱਠੀ ਜੀ ਭਰ ਕੇ।
ਅੱਡੋ ਅੱਡੀ ਰੰਗ ਦੇ।
ਹਾਂ, ਅੱਡੋ ਅੱਡੀ ਰੰਗ ਦੇ ਹੋਣ, ਠੀਕ ਹੈ ਨਾ?
ਦੋ
ਫਲੇਵਰ ਚਮਕ ਰਿਹਾ ਹੈ।
ਬਹੁਤ ਹੈ।
ਬਹੁਤ ਹੈ, ਬਸ ਬਹੁਤ ਹੈ, ਠੀਕ ਹੈ ਨਾ? ਇਹ ਤਾਂ ਰੂੰਗੇ, ਇਹ ਰੂੰਗੇ ਚ ਹੀ ਹੈ, ਇਹ ਰੂੰਗੇ ਚ ਹੀ ਹੈ।
और जी? ਕੋਈ ਨਹੀਂ, ਰੂੰਗਾ ਲੈ ਲਿਓ।
ਆਹ ਤੇ ਇਹਦੇ ਪੈਸੇ ਨਾ ਲਈ, 500 ਕੇਕ ਦਾ ਲੈ ਲਈ, ਇਹ ਰੂੰਗੇ ਚ ਹੀ ਹੈ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ।
ਹੋਰ ਤਾਂ ਨਹੀਂ ਕੁਛ ਹੋਤਾ? ਨਹੀਂ ਯਾਰ, ਮੋਮਬੱਤੀ तो दिया नहीं।
ਮੋਮਬੱਤੀ ਪਾਤਾ।
अरे पाता वो कृपान करपून पाता जिसे काटेंगे।
हाँ जी, ਨੀਚੇ ਸਾਰਾ ਕੁਝ, ਚੱਕੂ ਹੀ ਪਾਤਾ ਪਾਤਾ।
बस ठीक है, ठीक है, ठीक है, लिखनी चाचे के खाते में।
ਕੋਈ ਨਹੀਂ, ਕੋਈ ਨਹੀਂ।
ਆ ਪਿਆ ਚੌਰਾ ਪਾਪਾ। ਪਾਪੇ ਵੀ ਅੱਜ ਮੇਰਾ ਜਨਮ ਦਿਨ ਹੈਗਾ ਤੇ ਨਾਲੇ ਪ੍ਰਾਹੁਣਾ ਜੀ ਆ ਰਹੇ ਨੇਗੇ।
ਹਾਂ। ਅੱਛਾ ਭਾਈ। ਓਏ ਕਿੱਥੇ ਸਿਆਪਾ ਖਾਨਾ, ਹੁਣ ਕਹਿ ਦੂਗਾ ਸੋਨੀ ਨੂੰ ਮੈਨੂੰ ਅੱਡੇ ਤੋਂ ਲੈ ਜਾ।
ਬੇ ਨਹੀਂ, ਮੇਰਾ ਕੇਕ ਲੈ ਕੇ ਆਉਂਦਾਗਾ ਉਹ।
ਅੱਛਾ ਅੱਛਾ।
ਤੇ ਤੂੰ ਤਾਂ ਕੁਛ ਮੈਨੂੰ ਝੂਠ ਬੋਲਿਆਗਾ, ਤੂੰ ਤਾਂ ਨਹੀਂ ਲਿਆ ਕੇ ਦੇਣਾਗਾ।
ਉਹ ਫਿਰ ਹੈ ਨਹੀਂ ਤੀ ਪੈਸੇ ਹੁਣ, ਮੈਂ ਦੱਸ ਕੀ ਕਰਾਂ?
ਲਿਆ ਦਿੰਦਾ ਪਾਪੇ।
ਨਾਲੇ ਪ੍ਰਾਹੁਣੇ ਨੂੰ ਕਹਿ ਦਿੰਦੀ ਕੋਈ ਕੂਕ ਵੀ ਲਿਆਉਂਦਾ ਨਾਲ।
ਲੈ ਕੋਕ ਤੂੰ ਲੈ ਕੇ ਆ।
ਮੈਂ ਕਿੱਥੇ ਜਾਊਂਗਾ ਹੁਣ?
ਬੇ ਦੁਕਾਨ ਤੋਂ ਫੜ ਲੈ ਪੀਪੇ ਕਿਉਂ।
ਉਹ ਚੱਲ ਕੋਕ ਵਾਲਾ ਕਿਹੜਾ ਮੂੰਹ ਆ ਉਹਦਾ, ਤੂੰ ਰਹਿਣੀ ਦੇ ਪਰੇ, ਮੈਂ ਤਾਂ ਪੈਣਾ ਖੜ ਜਾ, ਤੈਨੂੰ ਤਾਂ ਮੈਂ ਪਿਆਉਣਾ। ਮੇਰਾ ਸਾਲ ਲਵੇ ਤਾਂ ਪੰਜੀ ਨਹੀਂ ਹੈਗੀ, ਪੰਜੀ ਨਹੀਂ ਹੈਗੀ ਬਣਿਆ ਕੋਕ ਦਾ ਨਾਲੇ ਹੋਰ।
ਉਹਦੇ ਹਟਾ ਦੇ। ਬੇ ਬੱਸ ਕਰ।
ਕੁੜੀਏ ਤੂੰ ਹੀ ਨਾ ਦਿਮਾਗ ਖਾਇਆ ਕਰ ਤੂੰ। ਹਾਂ
ਹਾਂ ਵੀ ਅੱਜ ਮੇਰਾ ਜਨਮ ਦਿਨ, ਅੱਜ ਨਾ ਲੜ ਮੇਰੇ ਨਾਲ। ਹਾਂ
ਚੱਲ ਕੋਈ ਨਾ, ਜਨਮ ਦਿਨ ਨਾਲੇ ਹੋਰ ਤੇਰਾ। ਓਏ ਇਹੋ ਜਿਹਾ ਹੋਆ ਪ੍ਰਾਹੁਣਾ ਕਹਾ, ਮਾੜਾ ਜਿਹਾ ਕੁੜੀ ਨੇ ਫੋਨ ਕਰਿਆ ਮੂੰਹ ਚੱਕ ਕੇ ਉਰੇ ਵੱਜਦਾ। ਹੁਣ ਚਾਹੇ ਨਹੀਂ ਪਤਾ ਵੀ 4-5 ਦਿਨ ਇੱਥੇ ਹੀ ਮਰੇ।
ਐਵੇਂ ਨਹੀਂ ਨੋਟ 11 ਲੈ ਕੇ ਆਉਂਦਾ ਉਹ। ਹਾਂ।
ਓਏ ਕਿਹੜਾ ਫੜਾਉਂਦਾ ਨੂੰ ਨਾਟ ਗਿਆ ਨਾ ਕਿਤੇ ਹੋਰ ਨਾ ਲਿਆ ਵੇ ਉਹ।
ਵੇ ਹੁਣ ਚਾਚੇ ਸੇ ਉਹਨੂੰ ਦਿੱਤਾ ਨਾਟ 11, ਉਹ ਤੇ ਆਉ ਨਵੇਂ ਤੇ।
ਚੱਲ ਦੇਖਾਂਗੇ ਜਦੋਂ ਆਊਗਾ।
ਹਾਂ
ਕੁੜੀਏ ਤੂੰ ਨਾ ਝੂਠ ਬੋਲਿਆ ਕਰ, ਨਾ ਝੂਠ ਬੋਲ।
ਝੂਠ ਗਿਆ?
ਹਾਂ
ਝੂਠ ਨਹੀਂ ਬੋਲਿਆ ਮੈਂ, ਸੱਚੀ ਕਿਹਾ।
ਕਿੱਥੇ ਗਾ ਗਿਆ?
ਉਹ ਤੁਰਿਆ ਵੀ ਹੈਗਾ, ਹੁਣੀ ਤੁਰਿਆਗਾ ਤੇ ਕਹਿੰਦੇ 2 ਵਜੇ ਨੂੰ ਪਹੁੰਚ ਜੂਗਾ ਇੱਥੇ।
ਓਏ ਪੂਟੋ ਪੁੱਤ ਨੂੰ ਕੋਈ ਸਾਈਕਲ ਦਾ ਚੱਕਰ ਨਹੀਂ ਦਿੰਦਾ, ਤੂੰ ਨਾਟ 11 ਦੀਆਂ ਗੱਲਾਂ ਕਰਦੀ ਐ।
ਤੇ ਉਹ ਤੇ ਮੂੰਹ ਤੇ ਨਾ ਬੇਇੱਜ਼ਤੀ ਕਰਦੀ।
ਓਏ ਬੇਇੱਜ਼ਤੀ ਕਰਨ ਨੂੰ ਕਹਾ ਨਰਿੰਦਰ ਮੋਦੀ ਐ ਇਹ।
ਉਹਦੇ ਨਾਲ ਵੀ ਉਹਦਾ ਉੱਚਾ ਉਹਦਾ ਤਾਂ।
ਓਏ ਜਾਣਦਿਆਂ ਉਹਦੇ ਨੂੰ ਜਾਣਦਿਆਂ ਜਾਣਦਿਆਂ ਰਹਿਣ ਦੇ, ਟਕੀ ਰਹਿ ਤੂੰ।
ਹਾਂ।
ਲੈ ਵੀ ਆ ਗਿਆ ਛੌਰਿਆਂ ਦਾ ਪਿੰਡ, ਉਹ ਛੌਰਿਆਂ ਦਾ ਪਿੰਡ ਆ ਗਿਆ। ਓਏ ਲਾਵਾਂਗੇ ਪੈਗ ਮੇਰੇ ਯਾਰ ਸਹੁਰਿਆਂ ਦਾ।
ਤੇ ਇੱਜ਼ਤ ਤਾਂ ਕੋਈ ਨਹੀਂ ਇਹਨਾਂ ਦੀ ਬਣਾਉਣਾ ਮੈਂ ਰੇਲ।
ਉਹਦਾ ਫੇਰ ਕੀ ਮੂੰਹ ਮੋੜ ਲਿਆ?
ਹਾਂ,
ਤਾਂ ਚਾੜ ਦੇ, ਚਾੜ ਦੇ, ਚਾੜ ਦੇ, ਤਾਂ ਚਾੜ ਦੇ ਨਾਲੇ।
ਪ੍ਰਾਹੁਣੇ ਦੀ ਇੱਜ਼ਤ ਨਹੀਂ, ਚੱਲ ਪ੍ਰਾਹੁਣੇ ਦਾ ਸਰ ਗਿਆ, ਨਾਟ 11 ਦੀ ਇੱਜ਼ਤ ਨਹੀਂ, ਯਾਰਾਂ ਦੋਸਤਾਂ ਸਾਹਮਣੇ ਬੇਇੱਜ਼ਤੀ। ਲੈ ਲਾ ਤੁਹਾਡੀ ਕੁੜੀ ਦਾ ਫੇਰੇ। ਉਹ ਪਾਸੇ ਜਾ, ਪਾਸੇ ਜਾ।